ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫੇਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਸਾਹਿਬਾ ਬ੍ਰੈਂਡ ਦੇ ਸੂਟ ਰਹਿਣਗੇ। ਸਟੱਫ ਰਹੂਗਾ ਬਿਲਕੁਲ ਪਿਓਰ ਕਾਟਨ ਜਾਮ ਦੇ ਵਿੱਚ ਤੇ ਮਸਲੀਨ ਦੇ ਦੁਪੱਟੇ ਰਹਿਣਗੇ। ਦੁਬਾਰਾ ਲੈ ਕੇ ਆਏ, ਰੀਸਟਾਕ ਕੀਤੇ ਆ ਜੀ। ਬਹੁਤ ਪਿਆਰੇ ਸੂਟ ਮੇਰੀਆਂ ਭੈਣਾਂ ਨੇ ਪਸੰਦ ਕੀਤੇ ਆ। ਪਹਿਲਾ ਸੂਟ ਚੈੱਕ ਕਰੋ ਜੀ। ਵੇਖੋ, ਉੱਪਰ ਨੈਕ ਬੜਾ ਸੋਹਣਾ ਜਿਹਾ ਬਣਿਆ ਹੋਇਆ, ਪੂਰਾ ਵਰਕ ਹੈ ਨੈਕ ਦੇ ਉੱਪਰ, ਬਹੁਤ ਪਿਆਰਾ ਜਿਹਾ ਪੀਸ ਰਹਿਣ ਵਾਲਾ ਜੀ। ਠੀਕ ਹੈ ਜੀ, ਨਾਲ ਹੀ ਤੁਹਾਨੂੰ ਜਾਮ ਕਾਟਨ ਦੇ ਵਿੱਚ ਬਾਟਮ ਮਿਲੂਗੀ ਸੇਮ ਸਟੱਫ ਦੇ ਵਿੱਚ। ਠੀਕ ਹੈ ਜੀ, ਦੁਬਾਰਾ ਸੂਟ ਰਿਪੀਟ ਹੋਇਆ ਸਾਡੇ ਕੋਲੇ। ਇਹ ਵਾਲਾ ਰਹੂਗੀ ਇਹਦੀ ਲੁੱਕ ਸੂਟ ਦੀ ਤੇ ਦੁਪੱਟਾ ਰਹੂਗਾ ਪੂਰੀ ਢਾਈ ਮੀਟਰ ਦੀ ਕੱਟ ਵਿੱਚ ਮਸਲੀਨ ਦਾ ਦੁਪੱਟਾ ਰਹਿਣ ਵਾਲਾ, ਬਿਲਕੁਲ ਖੁੱਲਾ ਡੁੱਲਾ ਰਹੂਗਾ ਜੀ ਦੁਪੱਟਾ। ਚੈੱਕ ਕਰੋ ਜੀ, ਦੁਬਾਰਾ ਰਿਪੀਟ ਦੇ ਵਿੱਚ ਸੂਟ ਲੈ ਕੇ ਆਏ। ਕਾਫੀ ਸਾਰੀ ਮੇਰੇ ਭੈਣਾਂ ਦੀ ਡਿਮਾਂਡ ਸੀ ਇਹਨਾਂ ਸੂਟਾਂ ਦੀ। ਦੇਖੋ ਜੀ, ਬਿਲਕੁਲ ਖੁੱਲਾ ਡੁੱਲਾ ਮਸਲੀਨ ਦਾ ਦੁਪੱਟਾ ਰਹਿਣ ਵਾਲਾ ਜੀ। ਚੈੱਕ ਕਰ ਸਕਦੇ ਹੋ ਦੁਪੱਟੇ ਦੀ ਲੁੱਕ ਤੁਸੀਂ। ਸਾਰੇ ਦੁਪੱਟੇ ਏਦਾਂ ਹੀ ਰਹਿਣਗੇ, ਬਿਲਕੁਲ ਪੂਰੇ ਡਬਲ ਦੁਪੱਟੇ ਰਹਿਣ ਵਾਲੇ ਆ ਜੀ। ਦੇਖੋ ਜੀ, ਮਸਲੀਨ ਦਾ ਦੁਪੱਟਾ ਰਹਿਣ ਵਾਲਾ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਸੂਟ ਦੀ ਲੁੱਕ ਤੁਸੀਂ ਦੇਖ ਸਕਦੇ ਹੋ ਜੀ। ਠੀਕ ਹੈ ਜੀ, ਇਹਦੀ ਪ੍ਰਾਈਸ ਰਹਿਣ ਵਾਲੀ ਅੱਠ ਸੌ ਰੁਪਏ। ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲ ਲੈ ਸਕਦੇ ਹੋ ਜੀ ਮਸਲੀਨ ਦੇ ਦੁਪੱਟੇ ਦੇ ਨਾਲ। ਠੀਕ ਹੈ ਜੀ, ਪਿਓਰ ਜਾਮ ਦੇ ਵਿੱਚ ਸੂਟ ਰਹਿਣਾ, ਬਿਲਕੁਲ ਸੇਮ ਸਟੱਫ ਦੇ ਵਿੱਚ ਹੀ ਤੁਹਾਨੂੰ ਬਾਟਮ ਪੈਣ ਵਾਲੀ ਹੈ ਜੀ। ਚੈੱਕ ਕਰੀ ਚਲੋ। ਇੱਕ ਦੂਸਰਾ ਕਲਰ ਆਊਗਾ ਜੀ ਸੀ ਗ੍ਰੀਨ। ਇਹ ਵੀ ਮੇਰੀਆਂ ਭੈਣਾਂ ਦੀ ਕਾਫੀ ਡਿਮਾਂਡ ਸੀ ਇਹ ਵਾਲੇ ਕਲਰ ਦੀ ਵੀ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ। ਨਿੱਕ ਨੈਕ ਦੇਖੋ, ਬਹੁਤ ਹੀ ਪਿਆਰਾ ਜਿਹਾ ਨੈਕ ਬਣਿਆ ਹੋਇਆ ਇਹਦਾ। ਠੀਕ ਹੈ ਜੀ, ਲੈਂਥ ਜਿੰਨੀ ਮਰਜ਼ੀ ਰੱਖੋ ਇਹਦੀ। ਇਹ ਵਾਲੀ ਸੇਮ ਸਟੱਫ ਦੇ ਵਿੱਚ ਰਹੂਗੀ ਬਾਟਮ ਤੇ ਇਹ ਵਾਲੀ ਆਉਣੀ ਹੈ ਸੂਟ ਦੀ ਲੁੱਕ, ਚੈੱਕ ਕਰ ਸਕਦੇ ਹੋ। ਤੇ ਦੁਪੱਟਾ ਵੀ ਇਸ ਤੋਂ ਜ਼ਿਆਦਾ ਪਿਆਰਾ ਜਿਹਾ ਆਉਣਾ। ਦੇਖੋ ਜੀ, ਮਸਟਰਡ ਸ਼ੇਡ ਦੇ ਵਿੱਚ ਰਹਿਣ ਵਾਲਾ ਦੁਪੱਟਾ, ਮਸਲੀਨ ਦਾ ਪੂਰਾ ਖੁੱਲਾ ਡੁੱਲਾ ਦੁਪੱਟਾ ਰਹਿਣ ਵਾਲਾ ਜੀ। ਚੈੱਕ ਕਰੋ ਜੀ, ਤੁਹਾਨੂੰ ਇੱਕ ਦੁਪੱਟਾ ਖੋਲ ਕੇ ਦਿਖਾਇਆ ਸੀ, ਪੂਰੀ ਢਾਈ ਮੀਟਰ ਦੀ ਕੱਟ ਵਿੱਚ ਪੂਰਾ ਖੁੱਲਾ ਡੁੱਲਾ ਦੁਪੱਟਾ ਰਹਿਣ ਵਾਲਾ ਜੀ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਠੀਕ ਹੈ ਜੀ, ਦੂਸਰਾ ਸੂਟ ਚੈੱਕ ਕਰੋ। ਇਹ ਗ੍ਰੇ ਦੇ ਵਿੱਚ ਆਊਗਾ ਜੀ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਦੇਖੋ ਜੀ, ਨੈਕ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਜੀ ਨੈਕ ਬਣੀ ਹੋਈ ਹੈ। ਸੇਮ ਸਟੱਫ ਦੇ ਵਿੱਚ ਹੀ ਰਹਿਣ ਵਾਲੀ ਹੈ ਬਾਟਮ ਤੇ ਮਸਲੀਨ ਦਾ ਰਹੂਗਾ ਦੁਪੱਟਾ, ਪੂਰਾ ਖੁੱਲੀ ਡੁੱਲੀ ਲੈਂਥ ਵਿਡਥ ਰਹਿਣ ਵਾਲੀ ਹੈ ਦੁਪੱਟੇ ਦੀ। ਇੱਕ ਦੁਪੱਟਾ ਤੁਹਾਨੂੰ ਅਸੀਂ ਓਪਨ ਕਰਕੇ ਦਿਖਾਇਆ, ਸੇਮ ਦੁਪੱਟੇ ਰਹਿਣ ਵਾਲੇ, ਉਨੇ ਖੁੱਲੇ ਡੁੱਲੇ ਮਸਲੀਨ ਦੇ ਦੁਪੱਟੇ। ਦੇਖੋ ਜੀ, ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਲੁੱਕ ਤੁਸੀਂ ਦੇਖ ਸਕਦੇ ਹੋ ਦੁਪੱਟੇ ਸੂਟ ਦੀ ਕਿੱਦਾਂ ਆਣੀ ਹੈ ਜੀ। ਠੀਕ ਹੈ ਜੀ, ਬਹੁਤ ਹੀ ਪਿਆਰੇ ਪਿਆਰੇ ਸੂਟ ਰਹਿਣ ਵਾਲੇ ਆ। ਅਗਲਾ ਸੂਟ ਚੈੱਕ ਕਰੋ ਜੀ। ਦੇਖੋ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। ਨੈਕ ਦੇਖੋ, ਬੜੀ ਪਿਆਰੀ ਜੀ ਨੈਕ ਬਣੀ ਹੋਈ ਹੈ। ਦੇਖ ਸਕਦੇ ਹੋ ਤੁਸੀਂ ਨੈਕ, ਬਹੁਤ ਹੀ ਪਿਆਰੀ ਜੀ ਨੈਕ ਬਣੀ ਹੋਈ ਹੈ।
ਇਹ ਵਾਲੀ ਰਹੂਗੀ ਜੀ ਜਾਮ ਕਾਟਨ ਦੀ, ਇਹਦੇ ਨਾਲ ਬਾਟਮ ਸੇਮ ਸਟਾਫ ਦੇ ਵਿੱਚ ਤੇ ਪ੍ਰਾਈਸ ਰਹਿਣ ਵਾਲੀ ਹੈ ਸੂਟ ਦੀ ਅੱਠ ਸੌ ਰੁਪਏ। ਮਸਲੀਨ ਦਾ ਰਹੂਗਾ ਜੀ ਦੁਪੱਟਾ ਪੂਰਾ ਖੁੱਲਾ ਡੁੱਲਾ। ਦੇਖੋ ਜੀ, ਕਲਰ ਦੇਖੋ ਤੇ ਸੂਟ ਦੀ ਲੁੱਕ ਦੇਖੋ, ਬਹੁਤ ਹੀ ਪਿਆਰਾ ਸੂਟ ਰਹਿਣ ਵਾਲਾ ਹੈ। ਸੂਟ ਦੀ ਲੁੱਕ ਆਉਣ ਵਾਲੀ ਹੈ ਇਸ ਤਰ੍ਹਾਂ ਦੀ, ਠੀਕ ਹੈ ਜੀ। ਸੂਟ ਰਹਿਣਗੇ ਸਾਹਿਬਾ ਬ੍ਰੈਂਡ ਦੇ, ਸਾਹਿਬਾ ਬ੍ਰੈਂਡ ਦੇ ਸੂਟ ਰਹਿਣ ਵਾਲੇ ਆ ਜੀ, ਬਹੁਤ ਹੀ ਪਿਆਰੀ ਜੀ ਲੁੱਕ ਦੇ ਵਿੱਚ। ਚੈੱਕ ਕਰ ਸਕਦੇ ਹੋ ਤੁਸੀਂ ਸਾਰੇ ਸੂਟ। ਇਸ ਤੋਂ ਅੱਗੇ ਤੁਹਾਨੂੰ ਵਾਸਤੇ ਲੈ ਕੇ ਆਏ ਖਾਦੀ ਦੇ ਵਿੱਚ, ਪਿਓਰ ਖਾਦੀ ਦੇ ਵਿੱਚ ਸੂਟ ਰਹਿਣ ਵਾਲੇ ਆ, ਬਹੁਤ ਹੀ ਪਿਆਰੇ ਡਿਜੀਟਲ ਪ੍ਰਿੰਟ ਦੇ ਵਿੱਚ। ਚੈੱਕ ਕਰੋ ਜੀ, ਦੇਖੋ ਜੀ, ਇਹ ਲੈਮਨ ਕਲਰ ਆਉਣ ਵਾਲਾ, ਦੇਖ ਸਕਦੇ ਹੋ। ਪੂਰੇ ਘੇਰੇ ਦੇ ਉੱਪਰ ਹੈਂਡ ਵਰਕ ਟੱਚ ਸੂਟ ਰਹਿਣ ਵਾਲਾ। ਦੇਖੋ ਜੀ, ਹੈਂਡ ਵਰਕ ਟੱਚ ਸੂਟ ਆ ਜੀ, ਪੂਰਾ ਘੇਰਾ ਇਹਦਾ। ਇਹ ਵਾਲੀ ਬੈਕ ਰਹਿਣ ਵਾਲੀ ਹੈ, ਬਹੁਤ ਹੀ ਪਿਆਰੀ ਜੀ ਬੈਕ ਆ, ਖਾਦੀ ਦੇ ਵਿੱਚ ਸੂਟ ਰਹਿਣ ਵਾਲਾ। ਸਟਾਫ ਤੁਸੀਂ ਦੇਖ ਸਕਦੇ ਹੋ ਨਜ਼ਦੀਕ ਤੋਂ। ਇਹ ਵਾਲੀਆਂ ਰਹਿਣ ਵਾਲੀਆਂ ਬਾਜ਼ੂ, ਠੀਕ ਹੈ ਜੀ, ਬਾਜ਼ੂ ਰਹਿਣਗੀਆਂ, ਖਾਦੀ ਸਟਾਫ ਆ ਜੀ। ਦੇਖੋ, ਨਜ਼ਦੀਕ ਤੋਂ ਚੈੱਕ ਕਰ ਸਕਦੇ ਹੋ, ਖਾਦੀ ਸਟਾਫ ਰਹੂਗਾ। ਪਿਓਰ ਕਾਟਨ ਦੀ ਰਹੂਗੀ ਬਾਟਮ ਤੇ ਦੁਪੱਟਾ ਰਹੂਗਾ ਜੀ ਬਹੁਤ ਹੀ ਪਿਆਰਾ ਜਿਹਾ ਮਸਲੀਨ ਦਾ, ਖੁੱਲਾ ਡੁੱਲਾ ਦੁਪੱਟਾ ਰਹਿਣ ਵਾਲਾ ਜੀ ਪੂਰਾ। ਪਿਆਰੀ ਜੀ ਲੁੱਕ ਹੈ ਦੁਪੱਟੇ ਦੀ, ਬਹੁਤ ਪਿਆਰੀ ਲੁੱਕ ਰਹਿਣ ਵਾਲੀ ਹੈ ਦੁਪੱਟੇ ਦੀ। ਦੇਖੋ ਜੀ, ਇਹ ਵਾਲਾ ਰਹੂਗਾ ਜੀ ਦੁਪੱਟਾ, ਠੀਕ ਹੈ ਜੀ। ਪ੍ਰਾਈਸ ਰਹਿਣ ਵਾਲੀ ਹੈ ਸੂਟ ਦੀ ਸਾਢੇ ਬਾਰਾਂ ਸੌ, ਸਾਢੇ ਬਾਰਾਂ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ ਸਾਡੇ ਕੋਲੋਂ। ਚੈੱਕ ਕਰ ਸਕਦੇ ਹੋ ਜੀ। ਇਹ ਵਾਲਾ ਸੂਟ ਚੈੱਕ ਕਰੋ ਜੀ, ਪਿਸਤਾ ਕਲਰ ਦੇ ਵਿੱਚ, ਐਦਾਂ ਹੀ ਇਹਦੀ ਪਿੱਛੇ ਬੈਕ ਆਉਣੀ ਹੈ। ਬਹੁਤ ਪਿਆਰੀ ਜੀ ਬੈਕ ਬਣੀ ਹੋਈ ਹੈ, ਡਿਜੀਟਲ ਪ੍ਰਿੰਟ ਹੈ। ਦੇਖੋ ਜੀ, ਬਹੁਤ ਪਿਆਰੀ ਜੀ ਬੈਕ ਰਹਿਣ ਵਾਲੀ ਹੈ, ਬਾਜ਼ੂ ਬੜੀਆਂ ਪਿਆਰੀਆਂ ਜਿਹੀਆਂ ਰਹਿਣ ਵਾਲੀਆਂ ਤੇ ਮਸਲੀਨ ਦਾ ਦੁਪੱਟਾ ਰਹਿਣ ਵਾਲਾ ਜੀ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਮਸਲੀਨ ਦਾ ਦੁਪੱਟਾ ਆਉਣਾ, ਪੂਰੇ ਖੁੱਲਾ ਡੁੱਲਾ ਦੁਪੱਟਾ ਰਹੂਗਾ ਜੀ ਮਸਲੀਨ ਦਾ। ਚੈੱਕ ਕਰੋ ਜੀ, ਬਹੁਤ ਪਿਆਰਾ ਦੁਪੱਟਾ ਆਊਗਾ ਮਸਲੀਨ ਦਾ, ਬਿਲਕੁਲ ਸੌਫਟ ਤੇ ਪ੍ਰਾਈਸ ਰਹਿਣ ਵਾਲੀ ਹੈ ਸਾਢੇ ਬਾਰਾਂ ਸੌ ਰੁਪਏ। ਲੁੱਕ ਆਉਣੀ ਹੈ ਸੂਟ ਦੀ ਐਦਾਂ ਦੀ, ਬਹੁਤ ਪਿਆਰੀ ਜੀ ਲੁੱਕ ਆਉਣ ਵਾਲੀ ਹੈ ਜੀ। ਇੱਕ ਇਹ ਵਾਲਾ ਚੈੱਕ ਕਰੋ ਜੀ ਕਲਰ, ਗ੍ਰੇ ਕਲਰ। ਦੇਖੋ ਜੀ, ਇਹ ਵਾਲਾ ਗ੍ਰੇ ਕਲਰ ਚੈੱਕ ਕਰੋ। ਦੇਖੋ, ਬਹੁਤ ਪਿਆਰਾ ਸੂਟ ਰਹਿਣ ਵਾਲਾ, ਬੈਕ ਵੀ ਇਹਦੀ ਬੜੀ ਪਿਆਰੀ ਜੀ ਬਣੀ ਹੋਈ ਹੈ। ਪਿਓਰ ਖਾਦੀ ਦੇ ਵਿੱਚ ਸੂਟ ਰਹੂਗਾ ਜੀ। ਦੇਖੋ ਜੀ, ਡਿਜੀਟਲ ਪ੍ਰਿੰਟ ਦੇ ਵਿੱਚ ਸੂਟ ਰਹਿਣਗੇ। ਇਹ ਵਾਲੀ ਰਹੂਗੀ ਜਿਹਦੇ ਨਾਲ ਬਾਟਮ ਤੇ ਇਹ ਵਾਲਾ ਰਹੂਗਾ ਜੀ ਇਹਦਾ ਬੜਾ ਪਿਆਰਾ ਜਿਹਾ ਦੁਪੱਟਾ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰਹਿਣ ਵਾਲਾ ਹੈ। ਦੇਖੋ ਜੀ, ਠੀਕ ਹੈ ਜੀ, ਪ੍ਰਾਈਸ ਰਹੂਗੀ ਸਾਢੇ ਬਾਰਾਂ ਸੌ। ਲੁੱਕ ਆਉਣ ਵਾਲੀ ਹੈ ਸੂਟ ਦੀ ਐਦਾਂ ਦੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਪਲੇਨ ਪੀਸ। ਪਲੇਨ ਪੀਸ ਸਾਡੇ ਕੋਲੇ ਬਹੁਤ ਹੀ ਪਿਆਰੇ ਜਿਹੇ ਰਹਿਣ ਵਾਲੇ ਆ।
ਤੁਹਾਡੇ ਵਾਸਤੇ ਲੈ ਕੇ ਆਏ ਆ ਪਲੇਨ ਪੀਸ। ਦੇਖੋ ਜੀ, ਇਹ ਬਰਬਰੀ ਦੇ ਵਿੱਚ ਰਹਿਣਗੇ ਜੀ ਤੇ ਉੱਪਰ ਜਿਹੜਾ ਸਟੱਫ ਆਉਣ ਵਾਲਾ, ਇਹ ਵਾਲਾ ਜਿਹੜਾ ਆਊਗਾ, ਇਹਦੇ ਉੱਪਰ ਜਿਹੜੀ ਬਲੌਕ ਪੇਂਟਿੰਗ ਹੋਈ ਹੈ ਜੀ, ਸ਼ਰਟ ਦੇ ਉੱਪਰ ਬਲੌਕ ਪੇਂਟਿੰਗ ਹੋਈ ਹੈ। ਤੁਹਾਨੂੰ ਪਤਾ ਹੀ ਹੈ, ਜੇਕਰ ਤੁਸੀਂ ਬਲੌਕ ਪੇਂਟਿੰਗ ਕਰਾਉਣੀ ਹੈ ਤਾਂ ਤੁਹਾਨੂੰ ਕਿੰਨਾ ਪ੍ਰਾਈਸ ਪੈਂਦਾ ਬਲੌਕ ਪੇਂਟਿੰਗ ਦਾ। ਐਦਾਂ ਦਾ ਨਹੀਂ ਹੈ ਕਿ ਵਾਸ਼ ਕਰੋਗੇ ਉਤਰ ਜੂਗੀ। ਠੀਕ ਹੈ ਜੀ, ਬਰਬਰੀ ਦੇ ਵਿੱਚ ਸਟੱਫ ਰਹੂਗਾ ਜੀ। ਸ਼ਰਟ ਚੈੱਕ ਕਰੋ। ਠੀਕ ਹੈ ਜੀ, ਬਰਬਰੀ ਦੇ ਵਿੱਚ ਰਹੂਗੀ ਸ਼ਰਟ ਤੇ ਬਲੌਕ ਪੇਂਟਿੰਗ ਹੋਈ ਹੈ। ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ। ਪ੍ਰਾਈਸ ਸਿਰਫ ਪੈਣ ਵਾਲੀ ਇਹਦੀ ਪੰਜ ਸੌ, ਪੰਜ ਸੌ ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਮਿਲਣ ਵਾਲਾ ਜੀ। ਚੈੱਕ ਕਰੋ ਜੀ। ਦੂਸਰਾ ਕਲਰ ਆਊਗਾ ਜੀ ਫਰੋਜ਼ੀ। ਚੈੱਕ ਕਰੋ ਜੀ, ਇੱਕ ਇਹ ਵਾਲਾ ਕਲਰ ਆਉਣ ਵਾਲਾ ਫਰੋਜ਼ੀ। ਦੇਖੋ, ਲਾਈਟ ਜਿਹਾ ਫਰੋਜ਼ੀ ਰਹੂਗਾ। ਪੂਰੀ ਸ਼ਰਟ ਉੱਪਰ ਤੁਹਾਨੂੰ ਬਲੌਕ ਪੇਂਟਿੰਗ ਮਿਲੂਗੀ। ਦੇਖ ਸਕਦੇ ਹੋ ਤੁਸੀਂ, ਬਲੌਕ ਪੇਂਟਿੰਗ ਹੈ, ਐਦਾਂ ਨਹੀਂ ਹੈਗਾ ਵੀ ਉਤਰਨ ਵਾਲੀ ਹੋਊਗੀ। ਪ੍ਰਾਈਸ ਸਿਰਫ ਇਹਦਾ ਪੰਜ ਸੌ ਰੁਪਏ ਰਹਿਣ ਵਾਲਾ ਜੀ। ਬਹੁਤ ਪਿਆਰੇ ਪਿਆਰੇ ਕਲਰ ਮਿਲਣਗੇ। ਇਹ ਵਾਲਾ ਦੇਖੋ ਜੀ, ਲੈਮਨ ਕਲਰ ਆਊਗਾ ਇਹਦੇ ਵਿੱਚ। ਲੈਮਨ ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਪੀਸ ਰਹੂਗਾ। ਦੇਖੋ ਜੀ, ਪੂਰੇ ਸੂਟ ਉੱਪਰ ਇਹ ਬਲੌਕ ਪੇਂਟਿੰਗ ਹੋਈ ਹੈ। ਠੀਕ ਹੈ, ਪ੍ਰਾਈਸ ਸਿਰਫ ਪੰਜ ਸੌ ਦੇ ਵਿੱਚ ਤੁਹਾਨੂੰ ਸੂਟ ਪੈਣ ਵਾਲਾ। ਦੇਖੋ ਜੀ, ਪੰਜ ਸੌ ਦੇ ਵਿੱਚ ਤੁਹਾਨੂੰ ਕੋਈ ਵੀ ਬਲੌਕ ਪੇਂਟਿੰਗ ਨਹੀਂ ਕਰਕੇ ਦਊਗਾ। ਅਸੀਂ ਤੁਹਾਨੂੰ ਕੰਪਲੀਟ ਸੂਟ ਦੇ ਰਹੇ ਹਾਂ, ਉਹ ਵੀ ਬਰਬਰੀ ਸਟੱਫ ਦੇ ਵਿੱਚ। ਬਰਬਰੀ ਦੇ ਵਿੱਚ ਰਹਿਣ ਵਾਲੇ ਸਾਰੇ ਸੂਟ ਬਲੌਕ ਪੇਂਟਿੰਗ ਦੇ ਵਿੱਚ ਬਹੁਤ ਹੀ ਪਿਆਰੇ ਪਿਆਰੇ ਸੂਟ ਬਣਦੇ ਆ। ਚੈੱਕ ਕਰੋ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ। ਇਹ ਵੀ ਬਰਬਰੀ ਦੇ ਵਿੱਚ ਰਹੂਗਾ ਤੇ ਪਿੰਕ ਜਿਹੀ ਸ਼ੇਡ ਹੈ, ਪੀਚ ਪਿੰਕ ਸ਼ੇਡ ਦੇ ਵਿੱਚ ਰਹੂਗਾ। ਇਹ ਵੀ ਬਲੌਕ ਪੇਂਟਿੰਗ ਹੋਈ ਹੈ ਜੀ, ਚੈੱਕ ਕਰ ਸਕਦੇ ਹੋ ਜੀ। ਇੱਕ ਇਹ ਵਾਲਾ ਸੂਟ ਹੈ ਸਾਡੇ ਕੋਲ ਅਵੇਲੇਬਲ ਹੈ। ਦੇਖੋ ਜੀ, ਇਹ ਵੀ ਇਹਦੇ ਉੱਪਰ ਵੀ ਪੇਂਟਿੰਗ ਹੋਈ ਹੈ, ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਪੀਸ ਰਹਿਣ ਵਾਲਾ। ਕ੍ਰਸ਼ ਦੇ ਉੱਪਰ ਇਹਦੇ ਉੱਪਰ ਪ੍ਰਿੰਟਿੰਗ ਹੋਈ ਹੈ, ਦੇਖੋ। ਠੀਕ ਹੈ ਜੀ, ਇਹਦੀ ਵੀ ਪ੍ਰਾਈਸ ਸਿਰਫ ਪੰਜ ਸੌ ਰੁਪਏ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਇਹਨਾਂ ਪੀਸਾਂ ਵਿੱਚੋਂ ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਪਲੀਜ਼ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।